ਅਮਰਜੀਤ
ਹਾਂ ਮਾਤਾ ਦੱਸ।
ਉਹ ਮੈਨੂੰ ਨਾ ਗੋਲੀ ਦੇ ਸ਼ੂਗਰ ਦੀ। ਅੱਛਾ ਮੇਰੀ ਸ਼ੂਗਰ ਮੈਨੂੰ ਲੱਗਦਾ ਹੀ ਮੇਰੀ ਵਧੀ ਲੱਗਦੀ ਹੈ।
ਉਹ ਮਾਤਾ ਸਿਰ ਸਿਰ ਗੋਲੀਆਂ ਨੂੰ ਡਹਿ ਪੈਣੀ ਆ। ਪਹਿਲਾਂ ਕੋ ਖਾ ਪੀ ਲਿਆ ਕਰ, ਉੱਠਦੀ ਮੇਰੀ ਸ਼ੂਗਰ ਵੱਧ ਗਈ ਆ, ਮੇਰੀ ਘਟ ਗਈ ਆ। ਉਹ ਥੋੜਾ ਜਿਹਾ ਨਾ ਆਪਣਾ ਹਿਸਾਬ ਕਿਤਾਬ ਲਾਇਆ ਕਰ, ਕੋ ਖਾਣ ਪੀਣ ਨੂੰ ਮੰਗ ਲਿਆ ਕਰ ਸਵੇਰੇ ਸਿਰ।
ਅੱਛਾ ਤੇ ਇਸ ਤਰ੍ਹਾਂ ਕਰ ਫਿਰ ਆਵਾਜ਼ ਮਾਰ ਸ਼ੰਮੀ ਨੂੰ ਆਵਾਜ਼ ਮਾਰ ਉਹਨੂੰ ਕਹੋ ਮੈਨੂੰ ਕੁਛ ਖਾਣ ਨੂੰ ਪਹਿਲਾਂ ਦੇਵੇ ਫਿਰ ਮੈਂ ਗੋਲੀ ਖਾਣੀ ਹੈ।
ਤੇ ਮੇਰਾ ਜੋ ਸਿਰ ਖਾਣ ਡਈ ਮਾਤਾ, ਤੇ ਤੂੰ ਆਪ ਹੀ ਆਵਾਜ਼ ਮਾਰ ਲਾ, ਤੈਨੂੰ ਕੁਛ ਦਵੇ ਉਹ। ਅਜੇ ਤੱਕ ਸਵੇਰ ਦਾ ਤੈਨੂੰ ਕੁਛ ਖਾਣ ਨੂੰ ਹੀ ਨਹੀਂ ਉਹਨੇ ਦਿੱਤਾ।
ਹਾਏ ਹਾਏ ਉਹ ਹੁਣ ਉਹ ਬੱਤੀ ਕੰਮ ਕਰਨ ਡਈ ਵਿਚਾਰੀ ਤੇ ਇੰਜ ਕਰ ਤੂੰ ਹੀ ਉੱਠ ਕੇ ਤੇ ਮੈਨੂੰ ਦੇ ਦੇ ਜਾ।
ਬੱਤੀ ਕੰਮ ਕਰਨ ਡਈ, ਬੱਤੀ ਕੰਮ ਦੇ ਵਿੱਚ ਇਹ ਵੀ ਕੰਮ ਤੇ ਹੈਗਾ ਹੀ ਆ ਮਾਤਾ ਵੀ ਤੈਨੂੰ ਸਿਰ ਸਿਰ ਦਵਾਈ ਦਵੇ, ਤੂੰ ਕੋਈ ਗੋਲੀ ਗੱਟਾ ਖਾਵੇਂ ਤੇ ਫੇਰ ਆਪਣਾ ਸਰੀਰ ਤੇਰਾ ਕਾਇਮ ਹੋਵੇ।
ਆਹ ਹਾਏ ਹਾਏ।
ਹੁਣ ਨਾ ਮੈਨੂੰ ਪਤਾ ਹੀ ਆ ਵੀ ਕਿਹੜੀ ਗੋਲੀ ਤੈਨੂੰ ਦੇਣੀ ਆ, ਮੈਂ ਕਦੀ ਦਿੱਤੀ ਨਹੀਂ ਗੋਲੀ ਤੇ ਤੈਨੂੰ ਉਹ ਦਿੰਦੀ ਸ਼ੰਮੀ, ਉਹਨੂੰ ਆਵਾਜ਼ ਮਾਰ।
ਚਲੋ ਚ- ਗੋਲੀ ਤਾਂ ਉਹ ਦੇ ਦੂਗੀ ਕੁਝ ਖਾਣ ਪੀਣ ਨੂੰ ਤੂੰ ਤਾਂ ਮੈਨੂੰ ਲਿਆ ਕੇ ਦੇ ਥੋੜਾ ਬਹੁਤਾ।
ਮੈਂ ਗਾੜੀ ਉੱਥੇ ਕਿਹੜੇ ਮਾਤਾ ਪਕੌੜੇ ਕੱਢੇ ਆ। ਮੈਂ ਤਾਂ ਇੱਥੇ, ਮੈਂ ਤੇ ਆਪ ਲੰਮੀ ਪਈ, ਗਰਮੀ ਗੁੜਗੁੜੇ, ਮੈਂ ਵੀ ਇੱਥੇ ਲੰਮੀ ਪੈ ਗਈ ਵੀ ਹੁਣ ਮੈਂ ਕੀ ਕਰਨਾ, ਨਹਾ ਧੋ ਆਈ ਆ। ਹੁਣ ਘੜੀ ਘੜੀ ਇਹ ਥੋੜਾ ਮੈਂ ਰਸੋਈ 'ਚ ਤੁਰੀ ਫਿਰਾਂ ਤੈਨੂੰ ਖਾਣ ਨੂੰ ਦੇਣ।
ਚੱਲ ਮੈਂ ਫਿਰ ਆਵਾਜ਼ ਮਾਰਦੀ ਹਾਂ ਮੈਂ ਸ਼ੰਮੀ ਨੂੰ ਆਵਾਜ਼ ਮਾਰਦੀ ਹਾਂ।
ਹਾਂ।
ਸ਼ੰਮੀ।
ਸ਼੍ਰੀਲੰਕਾ ਆਪਣੇ ਸਭ ਤੋਂ ਘੱਟ ਸਕੋਰ।
ਹਾਏ ਰੱਬਾ ਆ ਕੁੜੀ ਦਾ ਕੀ ਬੰਨਾ ਵਾ ਆਹ ਕਿਤਾਬਾਂ ਇੱਥੇ ਛੱਡ ਗਈ ਆ। ਹਾਏ ਰੱਬਾ ਉਹਦਾ ਤੇ ਪੀਰੀਅਡ ਲੱਗਣਾ ਸੀ।
ਉਹ ਚਲ ਗਈ ਸਕੂਲੇ?
ਆਹੋ ਯਾਰ ਚਲ ਗਈ ਆ।
ਤੇ ਬੁੱਕਸ ਇੱਥੇ ਛੱਡ ਗਈ ਆ ਉਹ। ਤੂੰ ਚੈੱਕ ਨਹੀਂ ਕਰਦੀ ਸਹੀ ਤਰ੍ਹਾਂ? ਚਲ ਬੱਚਾ ਜੇ ਪੜ੍ਹਾਈ 'ਚ ਲੱਗਾ ਰਹਿੰਦਾ ਤੇ ਆਪ ਚੈੱਕ ਕਰ ਲਿਆ ਕਰ।
ਯਾਰ ਕੱਲ ਉਹ ਪੜ੍ਹਦੀ ਪਈ ਸੀ ਤੇ ਪੜ੍ਹਦੀ ਪੜ੍ਹਦੀ ਨੇ ਉੱਥੇ ਰੱਖਤੀਆਂ ਕਿਤਾਬਾਂ ਤੇ ਮੈਂ ਬੈਗ 'ਚ ਪਾਉਣਾ ਹੀ ਬਾਅਦ 'ਚ ਭੁੱਲ ਗਈ। ਆਪ ਤੇ ਉਹਨੂੰ ਕੋਈ ਹੁੰਦਾ ਹੀ ਨਹੀਂ ਆ ਕਿ ਮੈਂ ਆਪਣੀਆਂ ਜਿਹੜੀਆਂ ਬੁੱਕਸ ਆ ਧਿਆਨ ਨਾਲ ਵੇਖ ਕੇ ਤੇ ਧਿਆਨ ਨਾਲ ਖੜਾ ਜਿਹੜੇ ਪੀਰੀਅਡ ਲੱਗਣੇ ਆ।
ਨਹੀਂ। ਮੇਰੀ ਗੱਲ ਸੁਣ, ਮੇਰੇ ਧਿਆਨ 'ਚ ਨਹੀਂ ਗੱਲ, ਉਹ ਚਲ ਗਈ ਤੂੰ ਘਰੇ ਆ ਤੇ ਉਹ ਕਿੱਦਾਂ ਚਲ ਗਈ ਹੈ?
ਯਾਰ ਮੈਨੂੰ ਹੁਣ ਸਵੇਰੇ ਵੀ ਸੌ ਕੰਮ ਹੁੰਦਾ ਵਾ ਤੁਹਾਡੇ ਸਾਹਮਣੇ ਮੇਰਾ ਤੇ ਸਿਰ ਖੁਰਕਣ ਨਹੀਂ ਹੁੰਦਾ ਜੇ ਆਟਾ ਗੁੰਨਣਾ ਰੋਟੀ ਬਣਾਉਣੀ ਸਫਾਈ ਕਰਨ ਵਾਲੀ ਆ ਉਧਰ ਉਹਨਾਂ ਨੂੰ ਦਵਾਈ ਦੇਣ ਵਾਲੀ ਆ। ਮੈਂ ਕੀ ਉਹਦਾ ਨਾਮ ਆ ਉਹ ਨਾ ਸਹੇਲੀ ਆਈ ਸੀ ਉਹਦੀ ਉਹਦੀ ਮੰਮੀ। ਤੇ ਮੈਂ ਉਹਨੂੰ ਹਰਜੀਤ ਨੂੰ ਕਹਤਾ ਇੱਥੋਂ ਵੀ ਲੈ ਜਾ ਨਾਲ ਹੀ ਉਹਨੂੰ।
ਓਏ ਇਦਾਂ ਦੀਆਂ ਗੱਲਾਂ ਮੈਨੂੰ ਨਾ ਦੱਸਿਆ ਕਰ। ਤੈਨੂੰ ਮੈਂ ਕਿੰਨੀ ਵਾਰ ਕਿਹਾ ਤੂੰ ਆਪ ਛੱਡ ਕੇ ਆਇਆ ਕਰ।
ਯਾਰ ਸਾਰੀ ਜ਼ਿੰਮੇਵਾਰੀ ਤੁਸੀਂ ਮੇਰੇ ਤੇ ਹੀ ਪਾਈ ਆ।
ਇਹ ਕਾਹਦੀ ਜ਼ਿੰਮੇਵਾਰੀ ਹੋਈ? ਬੱਚਿਆਂ ਦੀ ਜ਼ਿੰਮੇਵਾਰੀ ਮਾਂ ਪਿਓ ਨੇ ਚੁੱਕਣੀ ਹੁੰਦੀ ਹੈ।
ਮਾਂ ਪਿਓ ਨੇ ਚੁੱਕਣੀ ਹੁੰਦੀ ਆ ਨਾ ਤੁਸੀਂ ਤਾਂ ਸਾਰੀ ਮੇਰੇ ਤੇ ਹੀ ਪਾਈ ਆ। ਸਵੇਰੇ ਸਵੇਰੇ ਮੈਨੂੰ ਅੰਤਰੇ ਇੰਨੇ ਸੌਆਂ ਦੇ ਹਿਸਾਬ ਨਾਲ ਕੰਮ ਹੁੰਦੇ ਆ ਮੈਂ ਕੁੜੀ ਵੀ ਛੱਡਣ ਜਾਵਾਂ ਪਹਿਲੇ ਦਵਾ ਦਵ ਮੇਰੇ ਕੰਮ ਰਹਿ ਜਾਂਦੇ ਉਹਨੇ ਚਿਰ ਨੂੰ। ਨਾਲੇ ਮੇਰੀ ਗੱਲ ਸੁਣੋ ਤੁਹਾਨੂੰ ਮੈਂ ਕਿੰਨੀ ਵਾਰ ਕਿਹਾ ਵਾ ਕਿ ਕੁੜੀ ਦੀ ਵੈਨ ਲਵਾ ਦਿਓ ਤੇ ਵੈਨ ਇੱਥੇ ਛੱਡ ਜੂਗੀ ਤੇ ਇੱਥੋਂ ਹੀ ਲੈ ਜਾਇਆ ਕਰੂਗੀ। ਆ ਸਾਡੇ ਤੇ ਵੀ ਬੋਝ ਨਾ ਹੋਊਗਾ ਕੁੜੀ ਦਾ।
ਉਹ ਯਾਰ ਗੱਲ ਵੈਨ ਲਵਾਉਣ ਦੀ ਨਹੀਂ ਆ, ਅੱਜ ਕੱਲ ਸੇਫਟੀ ਨਹੀਂ ਹੈਗੀ, ਤੈਨੂੰ ਨਹੀਂ ਪਤਾ ਕਿਹੋ ਜਿਹੇ ਮਾਹੌਲ ਚੱਲਣ ਦਿਆ ਵਾ।
ਮੇਰੀ ਗੱਲ ਸੁਣੋ।
ਨਾ ਵੈਨ ਵਾਲੇ ਸਹੀ ਢੰਗ ਨਾਲ ਚਲਾਉਂਦੇ ਆ ਇੰਨੀ ਤੇਜ਼ ਗੱਡੀ ਚਲਾਉਂਦੇ ਉਹ।
ਮੈਂ ਸਮਝਦੀ ਆ ਪਰ ਬਾਕੀ ਬੱਚੇ ਵੀ ਤੇ ਵੈਨ ਤੇ ਹੀ ਜਾਂਦੇ ਆ ਨਾ ਟੀਚਰ ਵੀ ਜਾਂਦੇ ਨੇ ਨਾਲ ਕਈ।
ਉਹ ਯਾਰ ਬਾਕੀਆਂ ਨਾਲ ਬਾਕੀਆਂ ਨਾਲ ਸਾਨੂੰ ਕੋਈ ਮਤਲਬ ਨਹੀਂ ਸਾਨੂੰ ਸਾਡੇ ਬੱਚਿਆਂ ਨਾਲ ਮਤਲਬ ਹੈ।
ਤੇ ਫਿਰ ਮੇਰੀ ਗੱਲ ਸੁਣੋ ਤੁਸੀਂ ਵੀ ਥੋੜੀ ਜਿਹੀ ਸਵਖਤੇ ਉੱਠ ਪਿਆ ਕਰੋ ਕੁੜੀ ਨੂੰ ਛੱਡ ਆਇਆ ਕਰੋ ਮੈਂ ਕਿਹੜੇ ਕਿਹੜੇ ਪਾਸੇ ਹੋਵਾਂ।
ਉਹ ਯਾਰ ਕਿੰਨਾ ਕੰਮ ਹੁੰਦਾ ਆਫਿਸ ਦਾ ਕੰਮ ਰਾਤ ਨੂੰ ਵੀ ਲੈਪਟਾਪ ਤੇ ਕਿੰਨਾ ਕੰਮ ਕਰਦਾ ਨਾ ਫਿਰ ਨਹੀਂ ਉੱਠਿਆ ਜਾਂਦਾ ਇੰਨੀ ਜਲਦੀ।
ਚਲੋ ਠੀਕ ਆ ਤੁਹਾਡੇ ਨਾਲ ਤੇ ਬਹਿਸਣਾ ਹੀ ਨਹੀਂ ਚਾਹੀਦਾ ਤੁਸੀਂ ਕਦੀ ਅੱਗੇ ਗੱਲ ਮੰਨੀ ਜਿਹੜੀ ਅੱਜ ਮੰਨਣੀ ਮੇਰੀ।
ਅੱਜ ਚੱਲ ਗਈ ਪਰ ਅੱਗੇ ਤੋਂ ਨਹੀਂ ਉਹਨੂੰ ਘਲਾਉਣਾ ਤੇ ਸ਼ਾਮੀ ਹੁਣ ਆਪ ਲੈ ਕੇ ਆਈ ਦੁਪਹਿਰੇ ਉਹਨੂੰ।
ਠੀਕ ਹੈ।
ਹੁਣ ਨਾ ਕਹਿ ਦੀ ਵੀ ਉਹਨਾਂ ਦੇ ਨਾਲ ਆਉਣਾ ਵਾ ਤੇ ਕੱਲ ਤੋਂ ਆਪ ਛੱਡ ਕੇ ਆਇਆ ਕਰ।
ਸ਼ਮੀ
ਆ ਗਈ ਮੰਮੀ ਜੀ ਆ ਗਈ। ਹਾਂਜੀ ਮੰਮੀ ਜੀ ਦੱਸੋ।
ਆ ਸ਼ਮੀ ਮੇਰੀ ਇੱਕ ਗੱਲ ਸੁਣ।
ਹਾਂਜੀ।
ਵੀ ਆ ਸਵੇਰਾ ਸਵੇਰ ਵਾ ਆ ਮਾਤਾ ਨੇ ਕਿੰਨਾ ਰੌਲਾ ਪਾਇਆ ਮੈਨੂੰ ਸ਼ੂਗਰ ਦੀ ਦਵਾਈ। ਤੂੰ ਇੱਕ ਗੱਲ ਸੁਣ ਕੋ ਖਾਣ ਪੀਣ ਨੂੰ ਦਿਆ ਕਰ ਦਵਾਈ ਇੱਥੇ ਰੱਖਿਆ ਕਰ ਵੀ ਮਾਤਾ ਸਵੇਰੇ ਲੈ ਲਾ। ਨਾ ਕੋ ਪਾਠ ਨਾ ਕੋ ਪੂਜਾ ਸਵੇਰੇ ਨਾ ਕੋਈ ਨਹਾਉਣਾ ਧੋਣਾ। ਇੱਕ ਸ਼ੂਗਰ ਦੀ ਦਵਾਈ ਮੇਰੀ ਸ਼ੂਗਰ ਘਟ ਗਈ ਮੇਰੀ ਸ਼ੂਗਰ ਘਟ ਗਈ। ਭੈਣਾਂ ਨੂੰ ਕੋ ਖਾਣ ਪੀਣ ਨੂੰ ਸੁਖਤੇ ਦਿਆ ਕਰ ਚਾਹ ਨਾਲ ਰਸ ਰੁਸ ਦੇ ਦਿਆ ਕਰ ਫੇਰ ਇਹਨੂੰ ਗੋਲੀ ਦਿਆ ਕਰ। ਕੋਹ ਨਾ ਮੇਰਾ ਵੀ ਸਿਰ ਖਾ ਲੈਂਦੀ ਮੈਨੂੰ ਥੋੜ੍ਹਾ ਜਿਹਾ ਚੈਨ ਹੋਵੇ।
ਦਾਦੀ ਜੀ ਕੀ ਗੱਲ ਹੋ ਗਈ ਆ?
ਹਾਂ ਧੀਏ। ਧੀਏ ਮੈਨੂੰ ਨਹੀਂ ਪਤਾ ਲੱਗਦਾ ਬਈ ਪਤਾ ਨਹੀਂ ਮੇਰੀ ਸ਼ੂਗਰ ਵੱਧ ਗਈ ਕਿ ਪਤਾ ਨਹੀਂ ਘੱਟ ਗਈ। ਜਾਂ ਤੇ ਐਸਾ ਕਰ ਮੈਨੂੰ ਗੋਲੀ ਦੇ ਇੱਕ ਅੱਧੀ।
ਗੋਲੀ ਖਾਧੀ ਨਹੀਂ ਨਾ ਸ਼ੂਗਰ ਦੀ ਕੋਈ?
ਨਹੀਂ ਖਾਧੀ ਨਾ।
ਓਹੋ ਦਾਦੀ ਜੀ ਮੈਂ ਵੀ ਤੁਹਾਨੂੰ ਕੁਝ ਖਾਣ ਨੂੰ ਨਹੀਂ ਅੱਜ ਸਵੇਰ ਦਾ ਦਿੱਤਾ। ਤੁਹਾਨੂੰ ਫੁਲਕਾ ਦੇ ਕੇ ਮਗਰ ਦਵਾਈ ਖਵਾਉਣੀ ਸੀ। ਉਹ ਕੁੜੀ ਨਾ ਕਿਤਾਬਾਂ ਇੱਥੇ ਭੁੱਲ ਗਈ ਤੇ ਮੈਨੂੰ ਉਹਦਾ ਕਮਲ ਪੈ ਗਿਆ। ਪਹਿਲੇ ਮੈਨੂੰ ਤੋਰ ਕੇ ਆਈ। ਉਹ ਅੱਜ ਕਿਸੇ ਦੇ ਨਾਲ ਗਈ ਆ ਨਾ ਉਹਦੀ ਫਰੈਂਡ ਆ ਤੇ ਉਹਦੀ ਮੰਮੀ ਲੈਣ ਆਈ ਸੀ। ਤੇ
ਚੱਲ ਧੀਏ ਕੋਈ ਗੱਲ ਨਹੀਂ ਹੈਗੀ ਚੱਲ ਕੁੜੀ ਤੋਰ ਲਿਆ ਇੰਝ ਕਰ ਮੈਨੂੰ ਨਾ ਇੱਕ ਫੁਲਕਾ ਤੇ ਦਾਲ ਦੇ ਦੇ ਥੋੜੀ ਜਿਹੀ।
ਮੈਂ ਹੁਣੇ ਲੈ ਕੇ ਆਈ ਦਾਦੀ ਜੀ।
ਹਾਂ ਚੱਲ ਆ ਲੈ ਜਾ।
ਮੇਰੀ ਗੱਲ ਸੁਣ। ਨਹੀਂ ਅੱਜ ਤੇ ਤੈਨੂੰ ਕੁੜੀ ਦਾ ਭੁਲੇਖਾ ਵੀ ਕੁੜੀ ਚਲੀ ਗਈ ਕਿਤਾਬਾਂ ਘਰ ਰਹੀਆਂ। ਤੇਰਾ ਤੇ ਰੋਜ਼ ਹੀ ਇਹੋ ਹਾਲ ਆ ਤੇਰਾ ਕੋਈ ਟਾਈਮ ਟੇਬਲ ਨਹੀਂ। ਉਹਨੂੰ ਦਵਾਈ ਨਹੀਂ ਦਿੱਤੀ ਮੈਂ ਵੀ ਇੱਧਰ ਭੁੱਖੀ ਬੈਠੀ ਅਜੇ ਮੈਨੂੰ ਕੀ ਦਿੱਤਾ ਈ? ਮੈਂ ਵੀ ਮੇਰੇ ਦਾ ਤੇ ਕੋਲ ਲਿਆ ਮੈਂ ਵੀ ਕੋ ਖਾਵਾਂ ਪੀਵਾਂ ਬੰਦਾ ਚਾਹ ਹੀ ਲਿਆ ਦੇ ਘੁੱਟ।
ਮੰਮੀ ਜੀ ਆਈ ਬਸ।
ਤੇ ਨਾਲੇ ਮੇਰੀ ਸੁਣ ਗੱਲ।
ਹਾਂਜੀ।
ਉਹ ਬਾਹਰ ਦੁਕਾਨ ਤੇ ਆਪਣੇ ਪਾਪਾ ਦੀ ਰੋਟੀ ਵੀ ਘੱਲ ਸਾਰੇ ਬੰਨੇ ਧਿਆਨ ਰੱਖਿਆ ਕਰ।
ਹਾਂਜੀ ਮੰਮੀ।
ਆਹੋ ਤੇਰਾ ਦਿਮਾਗ ਪਤਾ ਨਹੀਂ ਕਿੱਥੇ ਕਿੱਥੇ ਚੱਲਦਾ। ਚੰਗੇ ਕੰਮਾਂ ਨੂੰ ਨਹੀਂ ਵੀ ਮੈਂ ਆਹ ਕਰਨਾ ਆਹ ਕਰਨਾ ਉਹ ਵਿਚਾਰੀ ਸਵੇਰ ਦੀ ਰੌਲਾ ਪਾਉਣ ਡਈ ਆ। ਉਧਰੋਂ ਦੁਕਾਨ ਤੋਂ ਫੋਨ ਆ ਗਿਆ ਵੀ ਰੋਟੀ ਨਹੀਂ ਆਈ।
ਸ਼ੰਮੀ
ਹਾਂਜੀ ਅਮਨ ਆਈ। ਹੁਣ ਇਹਨਾਂ ਨੇ ਕੀ ਕਹਿਣਾ ਵਾ?
ਯਾਰ ਗੱਲ ਸੁਣ ਇੱਕ ਮਿੰਟ।
ਹਾਂਜੀ ਹਾਂਜੀ ਆਈ ਬਸ ਇੱਕ ਮਿੰਟ ਦਿਓ ਮੈਨੂੰ ਆਈ। ਇਹਨਾਂ ਨੇ ਆਵਾਜ਼ਾਂ ਮਾਰੀ ਜਾਣੀਆਂ ਕੀ ਕਰਾਂ।
ਓਏ ਆ ਜਾ ਯਾਰ ਕਿੱਥੇ ਰਹਿ ਗਈ ਆ?
ਹਾਂਜੀ। ਕੀ ਹੋ ਗਿਆ?
ਉਹ ਮੇਰਾ ਸਮਾਨ ਤੇ ਰੱਖਿਆ ਕਰ ਸਾਹਮਣੇ ਤੈਨੂੰ ਪਤਾ ਮੈਂ ਜਾਣਾ ਵਾ ਪਰਸ ਵੀ ਨਹੀਂ ਲੱਭਣ ਦਾ ਨਾਮ ਮੇਰਾ ਰੁਮਾਲ ਹੈਗਾ ਇੱਥੇ।
ਇੱਥੇ ਕਿੱਥੇ ਪਰਸ ਹੋਣਾ ਵਾ? ਪਰਸ ਅਲਮਾਰੀ 'ਚ ਹੁੰਦਾ ਤੁਹਾਨੂੰ ਰੋਜ਼ ਪਤਾ ਆ ਕਿ ਪਰਸ ਅਲਮਾਰੀ 'ਚ ਹੁੰਦਾ ਰੁਮਾਲ ਅਲਮਾਰੀ 'ਚ ਹੁੰਦਾ ਖੁਦ ਲੈ ਲਿਆ ਕਰੋ। ਲੱਭਦਾ।
ਅਲਮਾਰੀ 'ਚ ਵੇਖ ਬੜੀ ਢ- ਢੰਗ ਨਾਲ ਰੱਖੀ ਅਲਮਾਰੀ। ਖਲੇਰਾ ਸਾਰਾ ਪਾਇਆ ਹੁੰਦਾ ਤੂੰ।
ਮੈਂ ਦੱਸੋ ਕੀ ਕਰਾਂ ਮੇਰਾ ਟਾਈਮ ਹੀ ਨਹੀਂ ਲੱਗਦਾ। ਕੀ ਮੈਂ ਕਰਾਂ?
ਨਾਲੇ ਜਦੋਂ ਮੈਂ ਜਾਣਾ ਹੁੰਦਾ ਤੂੰ ਬਾਹਰ ਕੱਢ ਕੇ ਸਮਾਨ ਰੱਖਿਆ ਕਰ ਮੇਰਾ।
ਤਾਂ ਹੀ ਤੇ ਤੁਹਾਨੂੰ ਕਹਿੰਨੀ ਆ ਵੀ ਇੱਕ ਕੰਮ ਵਾਲੀ ਮੈਨੂੰ ਲਾ ਦਿਓ ਤੁਸੀਂ ਕਿਹੜਾ ਲਾ ਕੇ ਦਿੰਦੇ ਜੀ। ਆ ਲਓ। ਉੱਤੇ ਹੀ ਪਿਆ ਲਓ ਰੁਮਾਲ ਵੀ ਤੇ ਪਰਸ ਵੀ। ਆ ਲਓ ਫੜੋ।
ਤੂੰ ਪੈਸੇ ਵੀ ਫੜਾ ਜਿਹੜੇ ਫੜਾਏ ਤੈਨੂੰ ਕੱਲ।
ਇੱਕ ਯਾਰ ਤੁਹਾਨੂੰ ਮੈਂ ਹੋਰ ਗੱਲ ਕਹਿਣੀ ਸੀ। ਯਾਰ ਨਾ ਪੈਸੇ ਪੂਹੇ ਆਪਣੇ ਕੋਲ ਰੱਖਿਆ ਕਰੋ। ਮੇਰੇ ਕੋਲ ਇੰਨੀ ਸਿਰਦਰਦੀ ਨਹੀਂ ਚੁੱਕੀ ਜਾਂਦੀ ਹੈਗੀ ਪੈਸਿਆਂ ਦੀ। ਮੈਂ ਤੇ ਆਪਣਾ ਸਿਰ ਨਹੀਂ ਵਾਹੁੰਦੀ ਸਾਰਾ ਦਿਨ।
ਤੇ ਤੈਨੂੰ ਹਰ ਕੰਮ ਤੇ ਨਾ ਸਿਰਦਰਦੀ ਲੱਗਦੀ ਆ।
ਇੰਨੇ ਮੈਨੂੰ ਘਰ 'ਚ ਕੰਮ ਹੁੰਦੇ ਆ।
ਤੈਨੂੰ ਪੈਸੇ ਫੜਾਏ ਤੇ ਵਿੱਚ ਅੰਦਰ ਹੀ ਰੱਖਣੇ ਇਹ ਚ ਕਾਹਦੀ ਸਿਰਦਰਦੀ?
ਅਮਨ ਤੁਸੀਂ ਖੁਦ ਵੀ ਤੇ ਰੱਖ ਸਕਦੇ ਹੋ ਨਾ। ਆ ਲਓ ਫੜੋ।
ਫੜਾ ਇੱਧਰ ਯਾਰ। ਮੇਰੀ ਗੱਲ ਸੁਣ।
ਹਾਂਜੀ।
ਕੁਛ ਖਾਣ ਵਾਸਤੇ ਬਣਾ ਦੇ ਜਲਦੀ ਨਾਸ਼ਤਾ ਮੇਰਾ ਮੈਨੂੰ ਨਾ ਭੁੱਖ ਲੱਗੀ ਮੈਂ ਜਲਦੀ ਜਾਣਾ ਨਾਲ।
ਹਾਂ ਹਾਂ ਦਾਲ ਬਣੀ ਆ ਮੈਂ ਫੁਲਕਾ ਲਾ ਕੇ ਹੁਣੇ ਲੈ ਕੇ ਆਈ।
ਉਹ ਯਾਰ ਦਾਲ ਦੂਲ ਨਹੀਂ ਖਾਣੀ ਮੈਂ। ਰੋਜ਼ ਦਾਲ ਹੀ ਖਾਈ ਜਾਵਾਂ।
ਤੇ ਕੀ ਖਾਣਾ ਵਾ?
ਮੈਗੀ ਬਣਾ ਕੇ ਦੇ ਮੈਨੂੰ।
ਅਮਨ ਮੈਗੀ ਨਾਲੇ ਤੁਸੀਂ ਕਹਿੰਦੇ ਮੈਂ ਜਲਦੀ ਜਾਣਾ ਵਾ ਮੈਗੀ ਫਿਰ ਪਿਆਜ਼ ਪਿਊਜ਼ ਕੱਟਣਾ ਪੈਣਾ ਤੁਸੀਂ ਤੜਕੇ ਤੋਂ ਬਿਨਾ ਖਾਂਦੇ ਵੀ ਨਹੀਂ।
ਉਹ ਤਾਈਓ ਤੈਨੂੰ ਕਹਿੰਦਾ ਮੈਗੀ ਬਣਾ ਦੇ ਜਲਦੀ ਬਣ ਜਾਣੀ ਹੈ।
ਅੱਛਾ।
ਦਾਦੀ ਵੀ ਸਵੇਰ ਦੀਆਂ ਆਵਾਜ਼ਾਂ ਮਾਰਦੀ ਉਹਨੂੰ ਵੀ ਨਹੀਂ ਰੋਟੀ ਦਿੱਤੀ।
ਦੇਣੀ ਆ।
ਫੇਰ ਉਹਨਾਂ ਦੀ ਸ਼ੂਗਰ ਵੱਧ ਘਟ ਜਾਂਦੀ ਹੈ। ਉਹ ਟਾਈਮ ਸਿਰ ਉੱਠ ਜਾ ਕਰ ਥੋੜਾ। 7 ਵਜੇ ਤੱਕ ਤੇਰੀ ਜਾਗ ਨਹੀਂ ਖੁੱਲਦੀ। ਯਾਰ ਤੇਰਾ ਦਿਮਾਗ ਸਹੀ ਆ। ਤੈਨੂੰ ਮੈਂ ਮੈਗੀ ਕਿਹਾ ਗਿਆ ਹੁਣ ਤੂੰ ਫੇਰ ਫੁਲਕੇ ਬਣਾਉਣ ਡਿਆ ਵੀ ਹੈ।
ਕੀ ਹੋ ਗਿਆ? ਅਮਨ ਆ ਨਾ ਦਾਦੀ ਜੀ ਨੂੰ ਬਸ ਇੱਕ ਫੁਲਕਾ ਜਾਂ ਦੋ ਦੇਣੇ ਆ ਦਾਲ ਨਾਲ ਉਹਨਾਂ ਨੂੰ ਦਵਾਈ ਜ਼ਰੂਰੀ ਦੇਣੀ ਉਹਨਾਂ ਦੀ ਸ਼ੂਗਰ ਵਧੀ ਘਟੀ ਲੱਗਦੀ ਆ ਠੀਕ ਨਹੀਂ ਹੈਗੇ। ਸਮਝਿਆ ਕਰੋ ਗੱਲ ਨੂੰ।
ਤੈਨੂੰ ਮੈਂ ਬੰਦਿਆਂ ਵਾਂਗੂ ਸਮਝਾਇਆ ਕਿੰਨੀ ਵਾਰ ਕਿ ਟਾਈਮ ਸਿਰ ਉੱਠ ਜਾ ਕਰ।
ਮੇਰੀ ਗੱਲ ਸੁਣੋ 5 ਵਜੇ ਤੇ ਮੈਂ ਅੱਗੇ ਉੱਠਣ ਡਈ ਆ। ਹੋਰ ਮੈਂ ਕਿੰਨੇ ਵਜੇ ਉੱਠਿਆ ਕਰਾਂ? ਸੋਇਆ ਹੀ ਨਾ ਕਰਾਂ ਰਾਤ। 5 ਵਜੇ ਉੱਠ ਕੇ ਵੀ ਮੇਰੇ ਕੋਲ ਘਰ ਮੈਨੇਜ ਨਹੀਂ ਹੋਣ ਡਿਆ।
ਤੇ ਸਾਰੀਆਂ ਜਨਾਨੀਆਂ ਕਰਦੀਆਂ ਤੂੰ ਅਲੋਕਾਰ ਕਰਦੀ ਹੈ।
ਹਾਂ ਵੇ ਹਾਂ ਆ ਗਈ ਬਸ ਆ ਗਈ।
ਫਟਾਫਟ ਲੈ ਗਿਆ।
ਆ ਵੇਖੋ ਬਣ ਗਈ ਮੈਗੀ ਆਲੂ।
ਤੇ ਬਣ ਗਈ ਤੇ ਪਾ ਕੇ ਲਿਆ ਫਿਰ।
ਹਾਂ ਲੈ ਕੇ ਆਈ ਬਸ। ਚਲੋ ਤੁਸੀਂ ਮੈਂ ਆਈ। ਹਾਂ ਆਈ।
ਲੈ ਕੇ ਆਈ।
ਕਾਲੀ ਕਾਲੀ ਥੋੜੀ ਜਿਹੀ ਇਹਨਾਂ ਜੋਗੀ ਬਣਾਈ ਛੇਤੀ ਛੇਤੀ। ਬਸ ਬਣ ਗਈ। ਮੈਂ ਦਾਦੀ ਜੀ ਨੂੰ ਫੁਲਕਾ ਦੇ ਕੇ ਆਵਾਂ।
ਓਏ ਆ ਜਾ ਜਲਦੀ।
ਆ ਗਈ ਆ ਗਈ ਬਸ, ਇੱਕ ਮਿੰਟ ਹੌਸਲਾ ਕਰੋ। ਦੋ ਫੁਲਕੇ ਦੇ ਦਿੰਨੀ ਆ ਤੇ ਮੰਮੀ ਨੂੰ ਰੋਟੀ ਫਿਰ ਠਹਿਰ ਕੇ ਦੇ ਦਿੰਨੀ ਆ ਮੈਂ, ਹੋਰ ਕੀ ਕਰਾਂ। ਹਾਏ ਹਾਏ, ਸੜ ਨਾ ਜਾਏ। ਉਹਨਾਂ ਨੂੰ ਵੀ ਬੜਾ ਪਲੇਟ। ਇਹਨਾਂ ਨੂੰ ਦੇ ਦਾਦੀ ਜੀ ਫੁਲਕਾ। ਹਲੋ ਦਾਦੀ ਜੀ, ਫੁਲਕਾ।
ਹਾਂ।
ਅਚਾਰ ਲੈਣਾ?
ਦੇ ਦੇ ਮਾਸਾ ਚਲ ਠੀਕ ਹੈ ਲੈ।
ਮੈਂ ਲੈ ਕੇ ਆਈ ਨਾਲੇ ਪਾਣੀ।
ਉਹ ਚਾਰ ਨਾ ਦੇ, ਅੱਗੇ ਤੇ ਅੰਤਰਾ ਘਟਣ, ਉਹਦੀ ਸ਼ੂਗਰ ਘਟਣ ਵਧਣ ਡਈ, ਪਤਾ ਨਹੀਂ ਵੱਧਦੀ ਆ ਕਿ ਘਟਦੀ, ਮੈਨੂੰ ਨਹੀਂ ਇੰਨਾ ਪਤਾ। ਹੈ ਤੇ ਤੂੰ ਉਹਨੂੰ ਚਾਰ ਕਹਿਣ ਡਈ ਆ। ਔਰ ਰੋਟੀ ਫੁਲਕਾ ਖਾਣ ਦੇ ਨੇ, ਨਾਲੇ ਫੁਲਕਾ ਵੀ ਦੇ ਦਿੱਤਾ ਉਹਨੂੰ ਖਾ ਲੈਣਾ, ਦਵਾਈ ਵੀ ਖਾ ਲੈਣੀ ਆ। ਤੇ ਮੈਂ ਕੌਣ ਹੋਈ ਜਿਹੜੀ ਸਵੇਰ ਦੀ ਬੈਠੀ ਆ।
ਮੰਮੀ ਜੀ ਇੱਕ ਮਿੰਟ ਹੌਸਲਾ ਕਰ ਲਓ, ਮੈਂ ਤੁਹਾਨੂੰ ਵੀ ਲਿਆ ਦਿੰਨੀ ਆ, ਫੁਲਕਾ ਬਣਨ ਡਿਆ ਵਾ। ਦਾਦੀ ਜੀ ਨੇ ਦਵਾਈ ਖਾਣੀ ਹੈ ਨਾ ਤਾਂ ਕਰਕੇ। ਤੁਸੀਂ ਮੰਮੀ ਦਵਾਈ ਦੇ ਦੋਗੇ ਉਹਨਾਂ ਨੂੰ ਲਾਗੋਂ?
ਮੇਰੇ ਕੋ ਨਹੀਂ ਦਵਾਈ ਦਿੱਤੀ ਜਾਂਦੀ। ਨਾਲੇ ਮੇਰੀ ਗੱਲ ਸੁਣ, ਆ 12 ਵਜੇ ਤੋਂ ਤੂੰ ਸੁੱਤੀ ਉੱਠਦੀ ਆ, ਫਿਰ ਭੱਜ ਭੱਜ ਕੰਮ ਕਰਦੀ। ਹੁਣ ਇੱਕੇ ਵਾਰ ਦੋਵਾਂ ਦੀ ਚੀਜ਼ ਲੈ ਆਉਂਦੇ, ਤੈਨੂੰ ਦੋ ਗੇੜੇ ਨਾ ਆਈਏ। ਹੁਣ ਇਹ ਦਵਾਈ ਦੇ ਦੇਂਗੀ? ਭੈਣਾ ਵੇਲੇ ਨਾਲ ਉੱਠਿਆ ਕਰ ਤੇ ਟਾਈਮ ਨਾਲ ਆਪਣਾ ਕੰਮ ਕਰਿਆ ਕਰ। ਆ ਮੈਨੂੰ ਕੋ ਖਾਣ ਨੂੰ ਲਿਆ- ਨਾਲੇ ਪਤਾ ਗੱਲ ਸੁਣ, ਆ ਮੈਂ ਨਹੀਂ ਮੂੰਗੀ ਮਸਰਾਂ ਦੀ ਦਾਲ ਤੇ ਫੁਲਕਾ ਖਾਣਾ। ਅੱਜ ਮੇਰਾ ਕੋਈ ਸਰੀਰ ਨਹੀਂ ਠੀਕ, ਮੈਨੂੰ ਖਿਚੜੀ ਬਣਾ ਕੇ ਦੇ ਥੋੜੀ ਜਿਹੀ ਨਾ, ਸਾਬਤ ਮਸਰ ਪਾ ਕੇ, ਚੌਲ ਪਾ ਕੇ ਨਾ ਮੈਨੂੰ ਖਿਚੜੀ ਬਣਾ ਕੇ ਦੇ।
ਮੰਮੀ ਜੀ ਹੁਣੇ?
ਨਹੀਂ, ਭਲਕੇ ਬਣਾ ਦੀ, ਉਹਨ ਚਿਰ ਨੂੰ ਮੇਰੀ ਜਾਨ ਨਿਕਲ ਜੂਗੀ।
ਮੰਮੀ ਜੀ ਹਜੇ ਸਾਰਾ ਕੰਮ ਕਰਨ ਵਾਲਾ ਪਿਆ ਵਾ, ਝਾੜੂ ਪੋਚਾ ਵੀ, ਅੱਜ ਕੱਪੜੇ ਵੀ ਬੜੇ ਪਏ ਧੋਣ ਵਾਲੇ, ਉਧਰੋਂ ਇਹ ਰੋਟੀ ਪਾਣੀ ਮੰਗੀ ਜਾਂਦੇ। ਮੰਮੀ ਕੱਲ ਦੁਪਹਿਰੇ ਬਣਾਦਾ।
ਨਹੀਂ ਪਤਾ, ਥੋੜੀ ਜਿਹੀ ਹੋਰ ਲੇਟ ਉੱਠ ਖਲੋਇਆ ਕਰ। ਇਹ ਚ ਮੇਰਾ ਨਹੀਂ ਕਸੂਰ, ਕਸੂਰ ਤੇਰਾ ਹੀ ਆ।
ਨਹੀਂ ਮੰਮੀ ਜੀ, ਮੈਂ 5 ਵਜੇ ਤੇ ਉੱਠੀ ਆ।
ਨਾ ਪੁੱਤ, ਮੈਂ ਤੇ ਖਿਚੜੀ ਖਾਣੀ ਆ। ਇਸ ਤਰ੍ਹਾਂ ਕਰ, ਲਾਗੇ ਕੰਮ ਧੰਦਾ ਕਰੀ ਜਾ, ਇੰਨਾ ਮਾਸਾ ਪਾਸ ਚੌਲ ਚਾਲ ਤੇ ਦਾਲ ਕੁੱਕਰ 'ਚ ਤੇ ਖਿਚੜੀ ਬਣਾ ਲਿਆ, ਭੋਰਾ ਘਿਓ ਪਾ ਲਈ ਵੱਧ ਬਥੇਰੇ ਭੋਰਾ ਪਾ ਲਈ।
ਮੈਂ ਪਾਣੀ ਲੈ ਕੇ ਆਈ, ਤੁਸੀਂ ਖਾਓ। ਹਾਂਜੀ ਮੰਮੀ।
ਆ ਮੈਨੂੰ ਬੜੀ ਭੁੱਖ ਲੱਗੀ ਓ। ਹੁਣ ਕਿਤਨਾ ਭੱਜ ਭੱਜ ਕਰਦੀ ਆ। ਬੰਦਾ ਵੇਲੇ ਨਾਲ ਉੱਠੇ, ਸਾਰਾ ਕੰਮ ਕਰਕੇ ਬੰਦਾ ਵਿਹਲਾ ਹੋਵੇ। ਬਸ ਉਦੋਂ ਆਪਾਂ ਪੈ ਰਹਿਣਾ ਵਾ, ਰਾਤ ਨੂੰ ਆਪਾਂ ਮੋਬਾਈਲ ਵੇਂਹਦੇ ਰਹਿਣਾ, ਸਵੇਰੇ 12 ਵਜੇ ਤੱਕ ਉੱਠਣਾ ਨਹੀਂ।
ਚਲ ਚਲ ਬਸ ਠੀਕ।
ਹਾਏ ਰੱਬਾ, ਫੁਲਕਾ ਸੜ ਗਿਆ। ਮੰਮੀ ਦੀ ਖਿਚੜੀ ਧਰਾਂ ਪਹਿਲੇ, ਨਹੀਂ ਆਪ ਬਾਅਦ ਚ ਰੋਟੀ ਖਾ ਲੂੰਗੀ। ਇਹਨਾਂ ਦੀ ਪਾਵਾਂ ਮੈਗੀ ਪਹਿਲੇ। ਇਹ ਤਾਂ ਠੰਡੀ ਹੋ ਗਈ, ਮਾੜੀ ਜਿਹੀ ਗਰਮ ਕਰਨੀ ਪੈਣੀ ਆ।
ਓਏ ਆ ਜਾ ਹੁਣ ਕਿ ਇਦਾਂ ਹੀ ਚੱਲ ਜਾ ਮੈਂ।
ਆ ਗਈ ਅਮਨ ਆ ਗਈ।
ਆ ਗਈ ਆ ਗਈ ਕਰੀ ਜਾਨੀ ਆ।
ਸੌਸ ਵੀ ਲੈਣੀ ਹੋਣੀ
ਬੰਦਿਆਂ ਵਾਂਗੂ ਤੇਰੇ ਕੋਲ ਕੰਮ ਹੀ ਨਹੀਂ ਹੁੰਦੇ।
ਆ ਗਈ। ਕੱਪੜੇ ਵੀ ਡੋਬਦਾ ਲੱਗੇ ਆ ਲੋ ਫੜੋ ਖਾ ਲੋ ਪਾਣੀ ਲਈ ਮੈਂ।
ਤੇ ਸੌਸ ਵੀ ਲੈ ਗਿਆ ਨਾਲ। ਵਾਰੀ ਵਾਰੀ ਕੰਮ ਕਰਨ ਹੁੰਦੇ ਇੱਕ ਵਾਰੀ ਨਹੀਂ ਪਤਾ ਲੱਗਦਾ ਕੀ ਕਰਨਾ। ਹੁਣ ਸਾਦਾ ਪਾਣੀ ਨਾ ਚੁੱਕ ਲਿਆਈ ਰੂਹ ਅਫਜ਼ਾ ਬਣਾ ਕੇ ਲਿਆਈ।
ਲੈ ਮੈਗੀ ਨਾਲ ਕੌਣ ਰੂਹ ਅਫਜ਼ਾ ਪੀਂਦਾ ਵਾ?
ਉਹ ਯਾਰ ਮੇਰੀ ਮਰਜ਼ੀ। ਕੌਣ ਪੀਂਦਾ ਦਾ
ਹੱਦ ਹੀ ਆ ਤੁਹਾਡੇ ਵਾਲੀ ਸਿੰਪਲ ਪਾਣੀ ਪੀ ਲਓ। ਜਦੋਂ ਦੁਪਹਿਰੇ ਘਰ ਆਓਗੇ ਤਾਂ ਰੂਹ ਅਫਜ਼ਾ ਬਣਾ ਲਓਗੇ
ਉਹ ਯਾਰ ਰੂਹ ਅਫਜ਼ਾ ਬਣਾ ਕੇ ਲਿਆ। ਜਾ। ਸਿੰਪਲ ਪਾਣੀ ਪੀ ਲੋ।
ਹੁਣ ਕਿਹਦਾ ਫੋਨ ਆ ਗਿਆ? ਓਹੋ ਕਿੱਟੀ ਦਾ ਫੋਨ। ਹਾਂ ਕਿੱਟੀ ਹੈਲੋ। ਹਾਂ ਸਤਿ ਸ਼੍ਰੀ ਅਕਾਲ ਕੀ ਹਾਲ ਨੇ? ਆਵਾਜ਼ ਆਉਂਦੀ ਆ? ਬਸ ਵਧੀਆ ਵਧੀਆ ਮੈਂ ਕਿਹਾ ਆਵਾਜ਼ ਨਹੀਂ ਆਉਂਦੀ।
ਆਉਂਦੀ ਆਉਂਦੀ ਆਵਾਜ਼ ਹੋਰ ਸੁਣਾਓ ਠੀਕ?
ਅੱਛਾ ਬਸ ਵਧੀਆ ਤੁਸੀਂ ਸੁਣਾਓ ਠੀਕ ਜੇ
ਹਾਂਜੀ ਹਾਂਜੀ ਵਧੀਆ।
ਅੱਛਾ
ਕੀ ਕਰਦੀ?
ਮੈਂ ਲੱਗੀ ਸੀ ਬਾਹੂ ਕੱਪੜੇ ਧੋਣ ਬਸ
ਕੱਪੜੇ ਧੋਣ ਲੱਗੀ ਆ।
ਹਾਂ ਜੇ ਸਫਾਈ ਵੀ ਕਰਨ ਵਾਲੀ ਪਈ ਆ ਆ ਇਦਾਂ ਹੀ ਬਸ ਕਦੀ ਕਿਸੇ ਨੂੰ ਭੇਜ ਕਦੀ ਕਿਸੇ ਨੂੰ ਭੇਜ
ਸਾਰਾ ਦਿਨ ਕੰਮ ਹੀ ਲੱਗੀ ਰਿਹਾ ਕਰ।
ਹਾਂ ਤੇ ਕੀ ਕਰਾਂ ਮੈਂ ਦੱਸ ਹੁਣ ਮੈਨੂੰ ਕੀ ਕਰਾਂ ਕੰਮ ਤੇ ਮੈਨੂੰ ਕਰਨਾ ਹੀ ਪੈਣਾ ਵਾ ਨਾ। ਕੰਮ ਤੇ ਘਰਾਂ ਦੇ ਮੁੱਕਦੇ ਨਹੀਂ ਆ ਹੁਣ ਮੈਂ ਹਿਸਾਬ ਲਾ ਲਾ 5 ਵਜੇ ਉੱਠਦੀ ਫਿਰ ਵੀ ਨਹੀਂ ਕੰਮ ਮੁੱਕਦਾ ਹੈਗਾ। ਹਜੇ ਵੀ
ਇੰਨਾ ਗਿੱਲਾ ਪਾਇਆ ਹੁੰਦਾ ਵਾ ਕੋਈ ਕੰਮ ਵਾਲੀ ਰਖਵਾ ਲਾ ਭਾਜੀ ਨੂੰ ਕਹਿ ਕੇ।
ਨਹੀਂ ਬਥੇਰਾ ਕਿਹਾ ਵਾ ਭਾਜੀ ਤੇਰੇ ਕਿਹੜਾ ਮੰਨਦੇ ਆ। ਆਖ ਦਿੰਦੇ ਆ ਵੀ ਹਜੇ ਨਹੀਂ ਕੰਮ ਵਾਲੀ ਰੱਖ ਕੇ ਦੇਣੀ ਹੈਗੀ ਆਪਣੀ ਕੋਈ ਇੰਨੀ ਇਨਕਮ ਥੋੜਾ ਵੀ ਕੰਮ ਵਾਲੀਆਂ ਰੱਖਣੀਆਂ ਵਾ ਇੱਥੇ। ਆਪਣਾ ਕੱਲੀ ਕੰਮ ਕਰ ਲਿਆ ਕਰ ਨਾਲੇ ਆਂਦੇ ਕੰਮ ਇਹ ਕਿੰਨਾ ਕੁ ਹੁੰਦਾ ਵਾ ਕਿਤੇ ਹੈ ਕਿੰਨਾ ਕੁ ਕੰਮ ਆ
ਦੱਸ। ਆਹੋ ਸਾਰੀ ਦਿਹਾੜੀ ਇੰਨਾ ਕੰਮ ਹੁੰਦਾ ਵਾ ਮੁੱਕਦਾ ਥੋੜਾ ਕੰਮ। ਘਰਾਂ ਦੇ ਕੰਮ ਕਿਹੜਾ ਕਦੇ ਮੁੱਕਦੇ।
ਨਹੀਂ ਉਹ ਸਾਡੇ ਵਰਗੀਆਂ ਨੂੰ ਪਤਾ ਵਾ ਨਾ ਬੰਦਿਆਂ ਨੂੰ ਥੋੜੀ ਪਤਾ ਵਾ। ਬੰਦੇ ਆਂਦੇ ਕੋਈ ਕੰਮ ਨਹੀਂ ਹੁੰਦਾ ਜਨਾਨੀਆਂ ਨੂੰ। ਆਂਦੇ ਸਵੇਰੇ ਤੂੰ ਦੋ ਟਿੱਕੀਆਂ ਲਾਉਣੀਆਂ ਹੁੰਦੀਆਂ ਵਾ ਅਸੀਂ ਸਵੇਰ ਦੇ ਗਏ ਸ਼ਾਮੀ ਆਉਂਦੇ ਆ ਤੇ ਕੰਮ ਕੀ ਤੁਹਾਨੂੰ
ਦੱਸ। ਕੋਈ ਹਾਲ ਨੀ ਤੁਹਾਡੇ ਘਰ ਦਾ ਵੀ।
ਕੀ ਬੰਦਾ ਕਰੇ ਯਾਰ ਮੈਨੂੰ ਤੇ ਆਪ ਕੁਛ ਸਮਝ ਨਹੀਂ ਲੱਗਦੀ। ਮੈਂ ਤਾਂ ਭੱਜ ਭੱਜ ਮਰ ਜਾਨੀ ਅਜੇ ਤੱਕ ਮੈਂ ਰੋਟੀ ਵੀ ਨਹੀਂ ਖਾਧੀ ਹੈਗੀ ਰੋਟੀ ਉਦਾਂ ਪਲੇਟ 'ਚ ਪਈ ਹੈ
ਦੱਸ ਕਿਹੜਾ ਟਾਈਮ ਹੋ ਗਿਆ ਰੋਟੀ ਤੇ ਖਾਇਆ ਕਰ ਟਾਈਮ ਨਾਲ।
ਕੀ ਕਰਾਂ ਸਮਝ ਨਹੀਂ ਲੱਗਦੀ। ਹਜੇ ਮੈਂ ਕੰਮ ਕਰਕੇ ਵਿਹਲੀ ਨਹੀਂ ਹੋਣਾ ਤੇ ਕੁੜੀ ਨੇ ਸਕੂਲੋਂ ਆ ਜਾਣਾ ਵਾ।
ਦੱਸ ਚੱਲ ਮੈਂ ਫਿਰ ਮੈਂ ਨਾ ਤੈਨੂੰ ਫੋਨ ਤਾਂ ਕੀਤਾ ਸੀ ਕਿ ਮੈਂ ਨਾ ਅੱਜ ਇੱਕ ਛੋਟਾ ਜਿਹਾ ਫੰਕਸ਼ਨ ਰੱਖਿਆ ਘਰੇ।
ਫਿਰ ਉਹਨੂੰ ਪੜਾਉਣਾ ਹਾਂ ਅੱਛਾ ਅੱਛਾ ਫੰਕਸ਼ਨ ਖੁਸ਼ੀ ਦਾ ਹੀ ਆ
ਹਾਂ। ਖੁਸ਼ੀ ਦਾ ਹੀ ਆ ਤੀਆਂ ਦਾ ਫੰਕਸ਼ਨ ਰੱਖਿਆ ਪਹਿਲਾਂ ਚਲੋ ਲੰਘ ਗਿਆ ਤੇ ਉਦੋਂ ਟਾਈਮ ਨੀ ਲੱਗਾ।
ਅੱਛਾ ਅੱਛਾ
ਤੇ ਅੱਜ ਮੈਂ ਥੋੜੇ ਜਿਹੇ ਬੰਦੇ ਦੇ ਵੀ ਜ਼ਿਆਦਾ ਰਿਸ਼ਤੇਦਾਰ ਨੀ ਇਕੱਠੇ ਕੀਤੇ ਖਾਸ ਖਾਸ ਹੀ ਗਏ ਆ।
ਅੱਛਾ
ਤੇ ਮੈਂ ਕਿਹਾ ਚਲ ਮੈਂ ਵੀ ਕਹਿ ਦੇਵਾਂ ਤੇ ਕੁੜੀਆਂ ਦਾ ਤੇ ਹੁੰਦਾ ਆ ਸ਼ਾਮ ਦਾ ਹੀ ਆ ਜੀ ਕੋਈ ਦੋ ਢਾਈ ਵਜੇ।
ਇਹ ਕਿੰਨੇ ਕੁ ਵਜੇ ਆ ਕਿੰਨੇ ਵਜੇ ਪਤਾ ਕੀ ਆ ਕਿੱਟੀ, ਦੋ ਢਾਈ ਵਜੇ ਮੇਰੇ ਕੋ ਨਹੀਂ ਆਇਆ ਜਾਣਾ, ਮੇਰਾ ਨਾ ਹਜੇ ਸਾਰਾ ਕੰਮ ਕਰਨ ਵਾਲਾ ਪਿਆ ਈ। ਤੇ ਦੂਜੀ ਗੱਲ ਆ ਵੀ ਅਜੇ ਮੈਂ ਕੀ ਉਹਦਾ ਨਾਮ ਆ, ਇਹ ਇਸ਼ਿਕਾ ਨੂੰ ਵੀ ਪੜਾਉਣਾ ਹੁੰਦਾ ਦੁਪਹਿਰੇ, ਉਹਦੇ ਨਾਲ ਟੈਸਟ ਚੱਲਣ ਡਏ ਆ। ਤੇ ਇਸ ਕਰਕੇ ਜਦੋਂ ਉਹ ਆਈ ਨਾ ਸਕੂਲੋਂ ਤੇ ਉਹਨੂੰ ਰੋਟੀ ਪਾਣੀ ਖਵਾ ਕੇ ਜੋ ਵੀ ਉਹਨੇ ਖਾਣਾ ਪਹਿਲੇ ਉਹ ਬਣਾਉਣਾ ਵਾ, ਤੇ ਫਿਰ ਉਹ ਯੂਨੀਫਾਰਮ ਬਦਲ ਲੂਗੀ ਨਾ, ਫਿਰ ਉਹਨੂੰ ਮੈਂ ਪੜਾਉਣਾ ਵਾ, ਫਿਰ ਤੈਨੂੰ ਪਤਾ ਮੁੜ ਕੇ ਸ਼ਾਮ ਦਾ ਰੋਟੀ ਪਾਣੀ।
ਚੱਲ ਮੇਰੀ ਗੱਲ ਸੁਣ ਇਹ ਤੇ ਰੋਜ਼ ਦੇ ਹੀ ਕੰਮ ਆ ਇੱਥੇ ਕਿਹੜਾ ਅਸੀਂ ਆ ਤੇ ਕਦੀ ਕਦਾਈ ਫੰਕਸ਼ਨ ਆ ਇੱਥੇ ਰੋਜ਼ ਥੋੜਾ ਹੁੰਦੇ ਆ। ਤੇ ਚੱਲ ਤੂੰ ਅੱਜ ਟਾਈਮ ਕੱਢ ਕੇ ਤੇਰਾ ਤੇ ਘਰ ਦਾ ਮੁੱਕਣਾ ਹੀ ਨਹੀਂ ਸਾਰੀ ਦਿਹਾੜੀ। ਜ਼ਰੂਰੀ ਨੀ ਘਰ ਘਰ ਕੰਮ ਕੰਮ ਹੀ ਕਰਦੀ ਰਿਹਾ ਕਰ ਛੱਡ ਦਿਆ ਕਰ ਕੰਮ ਕਰੀ।
ਯਾਰ ਮੈਂ ਤੈਨੂੰ ਮੈਂ ਸਮਝਦੀ ਤੇਰੀ ਗੱਲ, ਪਰ ਨਹੀਂ ਨਿਕਲਿਆ ਜਾਂਦਾ ਘਰ ਚੋਂ, ਮੈਂ ਦੱਸ ਕੀ ਕਰਾਂ?
ਇੰਜੋਏ ਵੀ ਕਰਨਾ ਚਾਹੀਦਾ ਵਾ।
ਉਹ ਤੈਨੂੰ ਪਤਾ ਦਾਦੀ ਜੀ ਵੀ ਉਹ ਵੀ ਮੇਰੇ ਸਹਾਰੇ ਨੇ, ਕਦੀ ਉਹਨਾਂ ਨੂੰ ਦਵਾਈ ਦੇਣੀ ਹੁੰਦੀ ਦੁਪਹਿਰੇ ਉਹਨਾਂ ਨੂੰ ਫੇਰ ਦਵਾਈ ਦੇਣੀ ਆ, ਹਾਰਟ ਦੀ ਵੀ ਉਹਨਾਂ ਨੂੰ ਖਵਾਉਣੀ ਹੁੰਦੀ ਆ ਆਪਾਂ ਦਵਾਈ ਪੱਕੀ ਲੱਗੀ।
ਨਹੀਂ ਨਹੀਂ ਤੇਰੀ ਸੱਸ ਕੀ ਕਰਦੀ ਹੈ ਚੰਗੀ ਭਲੀ ਤਾਂ ਹੈਗੀ ਆ ਹੱਟੀ ਕੱਟੀ ਤੁਰੀ ਫਿਰ ਜੀ ਫਿਰਦੀ ਹੈ ਘਰ ਦੇ ਕੰਮ ਕਰਨ ਲੱਗਿਆ ਉਹਨੂੰ ਕੀ ਹੁੰਦਾ?
ਨਹੀਂ ਭੈਣਾ ਕੀ ਦੱਸਾਂ ਸੱਸ ਦਾ, ਨਹੀਂ ਭੈਣਾ ਕਿਤੇ ਸੁਣ ਨਾ ਲਵੇ, ਉਹ ਨਹੀਂ ਹੱਥ ਲਾਉਂਦੀ ਹੈਗੀ। ਜਿਉਂ ਮੈਂ ਵਿਆਹੀ ਆਈ ਆ ਨਾ, ਸਾਰਾ ਕੰਮ ਮੇਰੇ ਸਿਰ ਤੇ ਹੀ ਆ, ਮੈਂ ਹੀ ਸਾਰਾ ਕੁਝ ਮੈਨੇਜ ਕਰਨਾ ਵਾ, ਰੋਟੀ ਪਾਣੀ, ਸਫਾਈਆਂ, ਕੱਪੜੇ, ਬਾਜ਼ਾਰੋਂ ਵੀ ਜੇ ਕੋਈ ਚੀਜ਼ ਲਿਆਉਣੀ ਉਹ ਵੀ ਮੈਂ ਹੀ ਲਿਆਉਣੀ। ਤੇਰੇ ਭਾਜੀ ਤੇ ਉਹਨਾਂ ਦਾ ਤਾਂ ਟਾਈਮ ਨਹੀਂ ਲੱਗਦਾ, ਰਾਤ ਨੂੰ ਵੀ ਉਹ ਥੱਕੇ ਟੁ- ਟੁੱਟੇ ਆਉਂਦੇ ਆ ਤੇ ਉਹਨਾਂ ਨੇ ਕਹਿਣਾ ਪੈਸੇ ਲੈ ਲਾ ਤੇ ਚੀਜ਼ ਤੂੰ ਹੀ ਲੈ ਕੇ ਆਉਣੀ, ਮੈਂ ਨਹੀਂ ਹੁਣ ਜਾਣਾ। ਨਹੀਂ ਭੈਣਾ ਮੈਂ ਤਾਂ ਫਸੀ ਪਈ, ਮੈਂ ਕੀ ਕਰਾਂ, ਮੇਰੇ ਤਾਂ ਕੰਮ ਹੀ ਨਹੀਂ ਮੁੱਕਦੇ ਸਾਰਾ ਦਿਨ, ਤੇ ਮੈਂ ਤੈਨੂੰ ਨਾ ਪੱਕਾ ਨਹੀਂ ਕਹਿੰਦੀ।
ਤੂੰ ਤੇ ਆਪਣੇ ਸਿਰ ਤੇ ਬੋਝ ਪਾ ਲਿਆ ਮੇਰੀ ਗੱਲ ਸੁਣ ਆਉਂਦੇ ਹੀ ਸਾਰਾ ਕੁਝ ਮੈਂ ਕਰ ਲੂੰ ਮੈਂ ਕਰ ਲੂੰਗੀ ਅਗਲੀ ਨੇ ਤੇ ਆਪੇ ਵੀ ਕਰਨਾ ਤੇ ਕਰੀ ਜਾਂਦੀ ਹੈ।
ਕੀ ਕਰਾਂ ਮੈਂ? ਅੱਛਾ ਮੈਂ ਨਾ ਤੈਨੂੰ ਮੇਰੀ ਗੱਲ ਸੁਣ, ਮੈਂ ਪੱਕਾ ਨਹੀਂ ਕਹਿੰਦੀ, ਜੇ ਮੇਰੇ ਕੋ ਆਇਆ ਜਾਊਗਾ ਤੇ ਮੈਂ ਆਉਂਗੀ, ਜੇ ਵੇਲਾ ਮੇਰੇ ਕੋ ਨਾ ਆਇਆ ਗਿਆ, ਮੇਰੀ ਭੈਣ ਵੇਲਾ ਗੁੱਸਾ ਨਾ ਕਰੀ।
ਕੀ ਕਰਾਂ ਮੈਂ? ਨਹੀਂ ਗੁੱਸੇ ਦੀ ਗੱਲ ਨਹੀਂ ਹੈ ਵੀ ਚੱਲ ਕੋਈ ਨੀ ਥੋੜਾ ਬਹੁਤ ਕੱਢਣਾ ਚਾਹੀਦਾ ਆਪਣੇ ਵਾਸਤੇ ਵੀ। ਜ਼ਰੂਰੀ ਨਹੀਂ ਹੁੰਦਾ ਘਰ ਦੇ ਕੰਮ 'ਚ ਹੀ ਵੜੇ ਰਹੋ। ਘਰ ਦੇ ਕੰਮ ਨਹੀਂ ਮੁੱਕਦੇ ਹੁੰਦੇ।
ਚੱਲ ਠੀਕ ਹੈ, ਹੈਂ ਕੋਈ ਗੱਲ ਨਹੀਂ, ਮੈਂ ਵੇਖਦੀ ਹਾਂ, ਜੇ ਆਇਆ ਗਿਆ ਤਾਂ ਮੈਂ ਜ਼ਰੂਰ ਆਉਂਗੀ।
ਕੋਈ ਨੀ ਤੂੰ ਆਈ ਟਾਈਮ ਨਾਲ।
ਹਾਂ ਚੰਗਾ ਚੰਗਾ ਚੰਗਾ, ਚੱਲ ਕਰ ਹੈ ਦਵਾ ਦਵਾ, ਐਵੇਂ ਲੰਮੀਆਂ ਗੱਲਾਂ ਨਾ ਕਰ, ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਕੱਪੜੇ ਧੋਣੇ ਆ।
ਮੈਂ ਵੇਟ ਕਰੂੰਗੀ ਤੇਰੀ ਤੂੰ ਆ ਜਾਈ।
ਓਕੇ।
ਚੱਲ ਠੀਕ ਆ ਓਕੇ।
ਹਾਏ ਰੱਬਾ, ਮੈਂ ਕਿੱਦਾਂ ਮੈਨੇਜ ਕਰੂੰਗੀ?